ਗੁਰਮੁਖੋ, ਸੁਖਮਨੀ ਸਾਹਿਬ ਜੀ ਦੀਆਂ ਬਖਸ਼ਿਸ਼ਾਂ ਨੂੰ ਗਿਣਿਆ ਨਹੀਂ ਜਾ ਸਕਦਾ, ਪਰ ਜਿਹੜਾ ਗੁਰੂ ਕਾ ਸਿੱਖ ਸੁਖਮਨੀ ਸਾਹਿਬ ਜੀ ਦਾ ਜਾਪ ਪ੍ਰੇਮ ਤੇ ਸ਼ਰਧਾ ਦੇ ਨਾਲ ਕਰਦਾ ਹੈ, ਜਿੱਥੇ ਸੁਖਮਨੀ ਸਾਹਿਬ ਉਹਦੇ ਦਿਨ ਦੇ 24,000 ਸਵਾਸਾਂ ਨੂੰ ਸਫਲ ਕਰਦੀ ਹੈ, ਉੱਥੇ ਨਾਲ ਦੀ ਨਾਲ ਗੁਰੂ ਪਿਆਰਿਓ ਸੁਖਮਨੀ ਸਾਹਿਬ ਜੀ ਦਾ ਜਾਪ ਕਰਨ ਦੇ ਨਾਲ ਸਾਰੇ ਸੁੱਖ ਮਿਲਦੇ ਹਨ, ਕਿਉਂਕਿ ਜਿਹਦਾ ਨਾਮ ਹੀ ਸੁਖਮਣੀ ਹੈ, ਸੁੱਖਾਂ ਦੀ ਮਣੀ। ਜਿਹੜਾ ਸੁਖਮਨੀ ਸਾਹਿਬ ਜੀ ਦਾ ਜਾਪ ਕਰਦਾ ਹੈ, ਗੁਰੂ ਪਿਆਰਿਓ, ਮਹਾਂਪੁਰਸ਼ਾਂ ਦੇ ਵਚਨ ਹਨ ਕਿ ਦੋ ਪਾਠ ਦਿਨ ਵਿੱਚ ਕਰਨ ਦੇ ਨਾਲ ਇੱਕ ਮਹੀਨੇ ਵਿੱਚ ਸ੍ਰੀ ਸਹਿਜ ਪਾਠ ਦਾ ਫਲ ਮਿਲਦਾ ਹੈ। ਤੇ ਜਿਹੜਾ ਸੁਖਮਨੀ ਸਾਹਿਬ ਜੀ ਦਾ ਪਾਠ ਪ੍ਰੇਮ ਦੇ ਨਾਲ ਕਰਦਾ ਹੈ, ਭਿੱਜ ਕੇ ਕਰਦਾ ਹੈ, ਗੁਰੂ ਪਿਆਰਿਓ, ਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਫਰਮਾਨ ਕਰਦੇ ਹਨ, ਉਹ ਜੀਵਨ ਮੁਕਤ ਹੋ ਜਾਂਦਾ ਹੈ। ਇਸ ਕਰਕੇ ਇੰਨੀਆਂ ਬਖਸ਼ਿਸ਼ਾਂ ਹਨ ਸੁਖਮਨੀ ਸਾਹਿਬ ਜੀ ਦੀਆਂ ਸਾਡੇ ਜੀਵਨ ਦੇ ਵਿੱਚ। ਸਾਰਿਆਂ ਨੂੰ ਬੇਨਤੀ ਹੈ ਵੀ ਸੁਖਮਨੀ ਸਾਹਿਬ ਜੀ ਦਾ ਜਾਪ ਹਰ ਰੋਜ਼ ਕਰਿਆ ਕਰੋ, ਭਾਵੇਂ ਚਾਰ ਅਸ਼ਟਪਦੀਆਂ ਹੀ ਕਰੋ, ਪਰ ਕਰੋ ਜ਼ਰੂਰ, ਕਿਉਂਕਿ ਸੁਖਮਨੀ ਸਾਹਿਬ ਸੁੱਖਾਂ ਦੀ ਮਣੀ ਹੈ, ਸਾਰੇ ਸੁੱਖ ਬਖਸ਼ਣ ਵਾਲੀ ਹੈ ਇਹ ਬਾਣੀ।